ਦੋਸਤੋ, ਤੁੰਗਵਾਲੀ ਬੱਕਰਾ ਮੰਡੀ ਤੇ ਅੱਜ ਮਹਿੰਦਰਾ ਕੰਪਨੀ ਤੋਂ ਬਾਈ ਹੋਰੀ ਆਏ ਨੇ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਤੁੰਗਵਾਲੀ ਬੱਕਰਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਆਏ ਨੇ। ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ। ਵੀਰੇ, ਅਸੀਂ ਮਹਿੰਦਰਾ ਸ਼ੋਰੂਮ ਦੇ ਵਿੱਚ ਆਏ ਆ, ਜ਼ਿਲ੍ਹਾ ਬਠਿੰਡਾ, A B C motor. ਵੀਰ ਜੀ,
ਬਾਈ ਜੀ, ਤੁਹਾਨੂੰ ਕਿਵੇਂ ਲੱਗਿਆ ਕਿ ਇੱਥੇ ਲੋੜ ਹੈ ਤੁੰਗਵਾਲੀ ਬੱਕਰਾ ਮੰਡੀ ਤੇ ਤੇ ਕਿਵੇਂ ਆਏ ਹੋ?
ਇੱਥੇ ਲੋਡ ਜਿਵੇਂ ਜੀ ਹੁਣ ਮੰਨ ਕੇ ਚਲੋ ਆਪਣੇ ਬੱਕਰਾ ਮੰਡੀ ਆ ਜੀ, ਠੀਕ ਹੈ, ਇੱਧਰ ਆਪਣੀ ਪਸ਼ੂ ਮੰਡੀ ਆਏ ਸਾਰੇ ਬੱਕਰੀ ਜਿੰਨੀਆਂ ਵੀ ਬੱਕਰੀਆਂ ਨੇ ਆਪਣੀਆਂ, ਯਾਨੀ ਕਿ ਲੋਡ ਵਾਲੀਆਂ ਗੱਡੀਆਂ, ਜਿਵੇਂ ਕਿ ਆਪਣੇ ਛੋਟੇ ਹਾਥੀ ਆ ਜਾਂਦੇ ਆ, ਬਲੈਰੋ ਪਿਕਅਪ ਡਾਲਾ ਆ ਜਾਂਦਾ, ਆਪਣੀਆਂ ਸਾਰੀਆਂ ਗੱਡੀਆਂ ਦੇ ਵਿੱਚ ਹੀ ਆਪਣੀਆਂ ਬੱਕਰੀ ਆਉਂਦੀ ਹੈ ਜੀ। ਇਹਨਾਂ ਗੱਡੀਆਂ ਦੇ ਵਿੱਚ ਲੋਡ ਕਰ ਕਰਕੇ ਲਿਆਂਦੇ ਜਾਂਦੇ ਆ ਜੀ।
ਠੀਕ ਹੈ, ਠੀਕ ਹੈ। ਮਹਿੰਦਰਾ ਪਿਕਅਪ 'ਚ ਹੀ ਆਉਂਦਾ ਜ਼ਿਆਦਾਤਰ। ਹਾਂਜੀ।
ਹਾਂਜੀ, ਬਲੈਰੋ ਪਿਕਅਪ ਦੇ ਵਿੱਚ ਆਉਂਦੇ ਆ ਮਹਿੰਦਰਾ ਦੇ ਵਿੱਚ।
ਹਾਂਜੀ ਹਾਂਜੀ।
ਹੁਣ ਅੱਜ ਅਸੀਂ ਇਹਦੇ ਵਿੱਚ ਆਫਰ ਦੇਣ ਆਏ ਸੀ, ਜਿਵੇਂ ਕੋਈ ਵੀ ਕੋਈ ਪੁਰਾਣੀ ਗੱਡੀ ਹੁੰਦੀ ਹੈ, ਕਿਸੇ ਵੀਰ ਭਾਈ ਨੇ ਵਿੱਚ ਕਟਾਉਣੀ ਹੁੰਦੀ ਹੈਗੀ, ਉਸ ਹਿਸਾਬ ਤੇ ਆਪਾਂ ਪੁਰਾਣੀ ਗੱਡੀ ਕੱਟ ਲੈਂਦੇ ਹਾਂ, ਵੱਧ ਤੋਂ ਵੱਧ ਬੈਨੀਫਿਟ ਕਰ ਦਿੰਦੇ ਹਾਂ, ਨਵੀਂ ਗੱਡੀ ਉਹਨਾਂ ਨੂੰ ਆਪਾਂ ਦੇ ਦਿੰਦੇ ਹਾਂ।
ਹੂੰ ਪੁਰਾਣੀ ਗੱਡੀ ਕੱਟ ਕੇ ਨਵੀਂ ਦੇ ਦਿੰਦੇ।
ਪੁਰਾਣੀ ਗੱਡੀ ਕੱਟ ਕੇ ਨਵੀਂ ਗੱਡੀ ਦੇ ਦਿੰਦੇ ਹਾਂ।
ਠੀਕ ਹੈ।
ਕਿਸੇ ਵੀਰ ਭਾਈ ਨੂੰ ਕਈ ਵਾਰੀ ਕੋਈ ਮੰਨ ਕੇ ਚਲੋ ਕੋਈ ਉਲਝਣ ਹੁੰਦੀ ਆ, ਕੋਈ ਲੋਨ ਬਾਰੇ ਪੁੱਛਣਾ ਹੁੰਦਾ, ਕੋਈ ਗੱਡੀ ਬਾਰੇ ਪੁੱਛਣਾ ਹੁੰਦਾ, ਕੋਈ ਘੱਟ ਡਾਊਨ ਪੇਮੈਂਟ ਬਾਰੇ ਪੁੱਛਣਾ ਹੁੰਦਾ ਆਪਾਂ ਨੂੰ, ਆਪਾਂ ਕਈ ਵਾਰੀ ਕੋਈ ਨੌਲੇਜ ਲੈਣੀ ਹੁੰਦੀ ਆ ਵੀਰ ਭਾਈ ਨੂੰ, ਆਪਾਂ ਉਹ ਵੀ ਉਹਨੂੰ ਸੁਚੇਤ ਕਰ ਦਿੰਦੇ ਹਾਂ, ਵੀਰ ਜੀ ਜਿਵੇਂ ਤੁਸੀਂ ਕਹੋਗੇ ਆਪਾਂ ਤੁਹਾਡਾ ਵੱਧ ਤੋਂ ਵੱਧ ਲੋਨ ਕਰਵਾ ਦਾਂਗੇ।
ਹੂੰ ਹੂੰ
ਘੱਟ ਡਾਊਨ ਪੇਮੈਂਟ ਹੁੰਦੀ ਹੈ, ਕਿਸੇ ਵੀਰ ਭਾਈ ਕੋਲ ਤੰਗੀ ਹੁੰਦੀ ਆ ਮੰਨ ਕੇ ਚੱਲੇ ਕੇ ਦੋ ਰੁਪਈਆਂ ਦੀ, ਆਪਾਂ ਉਹ ਵੀ ਐਡਜਸਟਮੈਂਟ ਕਰਵਾ ਦਿੰਦੇ ਹਾਂ ਕਹਿ ਕਹਾ ਕੇ।
ਠੀਕ ਹੈ ਜੀ। ਤੇ
ਜਿਵੇਂ ਕਿ ਹੁਣ ਆਪਣੇ ਕੋਲ ਸੁਪਰੋ ਗੱਡੀ ਆ ਗਈ, ਜੀਤੋ ਗੱਡੀ ਆ ਗਈ, ਇੱਕ ਆਪਣੀ ਵੀਰੋ ਗੱਡੀ ਆਈ ਆ। ਇੰਡੀਆ ਦੀ ਇੱਕੋ ਇੱਕ ਗੱਡੀ ਆ ਕਮਰਸ਼ੀਅਲ ਦੇ ਵਿੱਚ, ਜਿਹੜੀ ਗੱਡੀ ਦੇ ਵਿੱਚ ਕਿ ਆਪਾਂ ਨੂੰ ਏਅਰ ਬੈਗ ਦੇਖਣ ਨੂੰ ਮਿਲਣਗੇ।
ਠੀਕ।
ਏਅਰ ਬੈਗ ਆ ਜੀ, ਐਲ ਈ ਡੀ ਆ, ਏ ਸੀ ਆ, ਹੀਟਰ ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਆ।
ਹੂੰ
ਦਸ ਫੁੱਟਾ ਡਾਲਾ ਜੀ ਵੀਰੋ ਗੱਡੀ, ਸੋਲਾਂ ਪਾਸ ਆ ਜੀ ਉਹ, ਅਠਾਰਾਂ ਤੋਂ ਵੀਹ ਦੀ ਐਵਰੇਜ ਹੈਗੀ, ਬਹੁਤ ਉੱਚੀ ਤੇ ਖੁੱਲੀ ਡੁੱਲੀ ਗੱਡੀ ਆ ਜੀ ਉਹ, ਠੀਕ ਆ ਜੀ। ਤੁਸੀਂ ਇੱਕ ਵਾਰੀ ਤੁਸੀਂ ਚਲਾਓਗੇ, ਇੰਨੀ ਕੁ ਸਮੂਥ ਚੱਲਦੀ ਹੈ, ਇੰਨੀ ਕੁ ਜੰਮ ਕੇ ਚੱਲਦੀ ਹੈ ਗੱਡੀ, ਤੁਹਾਨੂੰ ਇੱਦਾਂ ਲੱਗਣਾ ਹੀ ਨਹੀਂ ਵੀ ਮੈਂ ਇੱਕ ਕਮਰਸ਼ੀਅਲ ਵਹੀਕਲ ਦੇ ਵਿੱਚ ਬੈਠਾ।
ਦਿਖਾਇਓ ਪੋਸਟਰ ਤੇ ਕਿਹੜੀ ਗੱਡੀ ਦੀ ਗੱਲ ਕਰਦੇ ਹੋ ਸੀ? ਇਹਦੇ ਵਿੱਚ ਏਅਰ ਬੈਗ ਨੇ।
ਰੋਕ ਲਾ, ਰੋਕ ਲਾ, ਦੇਖ ਲੈਂਦੇ ਆਪਾਂ।
ਅੱਛਾ, ਪੋਸਟਰ ਹੈ ਨਹੀਂ ਉਹਦਾ। ਜਿਹੜਾ ਹੁਣ ਆਪਣੇ ਕੋਲ ਪੋਸਟਰ ਹੈਗਾ ਉਹ ਦਿਖਾ ਦਿਓ।
ਹਾਂਜੀ, ਆਪਣੇ ਕੋਲ ਜਿਵੇਂ ਕਿ ਆ ਸੁਪਰੋ ਗੱਡੀ ਆ ਗਈ ਹੈ ਜੀ, ਜਿਵੇਂ ਆਪਣੇ ਕੋਲੇ।
ਕੋਈ ਗੱਲ ਨਹੀਂ, ਜਿਹੜਾ ਪੋਸਟਰ ਹੈ ਨਹੀਂਗਾ ਬਾਈ। ਅੱਛਾ, ਇਹ ਸੁਪਰੋ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹਦੇ ਵਿੱਚ ਬੱਕਰੀਆਂ ਤੇ ਹੋਰ ਲੋਡ ਕਾਫੀ ਹੋ ਜਾਂਦਾ ਨਾ। ਕਿੰਨੇ ਕਿੰਨੇ ਇਹ ਜਿਹੜੀ ਲੰਬਾਈ ਇਹਦੀ ਹੈਗੀ ਇਹ?
ਹਾਂਜੀ ਹਾਂਜੀ। ਸਾਢੇ ਅੱਠ ਫੁੱਟ ਆ ਬਾਈ।
ਸਾਢੇ ਅੱਠ ਫੁੱਟ ਲੰਬਾਈ ਹੈ। ਤੇ ਇਹਦੇ ਵਿੱਚ ਏਅਰ ਬੈਗ ਵੀ ਹੈ?
ਨਹੀਂ, ਇਸ 'ਚ ਨਹੀਂ,
ਨਹੀਂ, ਇਸ 'ਚ ਨਹੀਂ ਹੈ ਬਾਈ।
ਅੱਛਾ, ਇਸ 'ਚ ਨਹੀਂ ਹੈਗੇ।
ਇਹ ਸੁਪਰੋ ਗੱਡੀ, ਉਹ ਵੀਰੋ ਗੱਡੀ ਹੈ ਜੀ।
ਇਹ ਸੁਪਰ, ਉਹ ਵੀਰੋ ਗੱਡੀ ਆਪਣੀ ਨਵੀਂ ਗੱਡੀ ਆਈ ਹੈ।
ਅੱਛਾ, ਮਤਲਬ ਛੋਟੇ ਹਾਥੀ ਛੋਟੇ ਹਾਥੀ ਵਾਂਗੂ ਹੈ ਕਿ ਛੋਟਾ ਹਾਥੀ ਹੈ ਮਹਿੰਦਰਾ ਵਾਲਿਆਂ ਦਾ?
ਨਹੀਂ, ਇਹ ਮਹਿੰਦਰਾ
ਇਹ ਮਹਿੰਦਰਾ ਦਾ ਛੋਟਾ ਹਾਥੀ ਹੈ। ਹਾਂ, ਇਹ ਸੁਪਰੋ ਆ।
ਹਾਂ, ਮਹਿੰਦਰਾ ਦਾ ਛੋਟਾ ਹਾਥੀ ਕਹਿ ਸਕਦੇ ਹਾਂ ਸੁਪਰੋ।
ਸੁਪਰੋ।
ਹਾਂ, ਜਿਵੇਂ ਕਿ ਆਹ ਲੋਡ ਪੈਂਦਾ ਜੀ, ਤੁਸੀਂ ਦੇਖ ਲਓ, ਇਸ ਵਿੱਚ ਆਪਾਂ ਮੈਸਾਂ ਵੀ ਪਾ ਸਕਦੇ
ਇਹ ਵੀ ਉਹੀ ਹੈ।
ਹਾਂਜੀ ਹਾਂਜੀ।
ਹੈਗੇ, ਠੀਕ ਆ, ਬੱਕਰੀ ਵੀ ਪੈਂਦੀ ਹੈ ਇਹਦੇ 'ਚ।
ਮੈਸਾਂ, ਬੱਕਰੀ।
ਹੁਣ ਆਹ ਸਾਰੀਆਂ ਬੱਕਰੀਆਂ ਜੀ ਆਪਣੇ ਪਿੱਛੇ ਗੱਡੀਆਂ ਖੜੀਆਂ ਹੀ ਹੈਗੀਆਂ, ਇਹਦੇ ਵਿੱਚ ਲੋਡ ਹੋ ਕੇ ਆਈਆਂ ਹੈਗੀਆਂ।
ਹਾਂ, ਹਾਂਜੀ। ਠੀਕ ਹੈ ਜੀ, ਧੰਨਵਾਦ ਸਮਾਂ ਦੇਣ ਵਾਸਤੇ, ਤੁੰਗਵਾਲੀ ਬੱਕਰਾ ਮੰਡੀ ਚ ਆਉਣ ਵਾਸਤੇ ਵੀ ਧੰਨਵਾਦ ਆ।
ਹਾਂਜੀ, ਮਿਹਰਬਾਨੀ ਜੀ ਤੁਹਾਡੀ ਵੀ।
ਤੁਸੀਂ ਸਾਡੇ ਬੱਕਰੀ ਪਾਲਕ ਵੀਰਾਂ ਨੂੰ ਜਾਗਰੂਕ ਕਰਦੇ ਹੋ, ਲੋਨ ਬਾਰੇ ਸਮਝਾਉਂਦੇ ਹੋ ਤੇ ਕਿੰਨੀ ਡਾਊਨ ਪੇਮੈਂਟ ਤੇ ਕਿੰਨੀ ਵੱਧ ਘੱਟ ਕਰਕੇ ਤੁਸੀਂ ਇੱਥੇ ਆਪਦਾ ਸਮਾਂ ਕੀਮਤੀ ਇੱਥੇ ਤੁਸੀਂ ਆਉਣੇ ਹੋ।
ਹਾਂਜੀ,
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਾਈ ਜੀ ਤੁੰਗਵਾਲੀ ਬੱਕਰਾ ਮੰਡੀ ਦੇ ਵਿੱਚ। ਧੰਨਵਾਦ ਜੀ,
ਸਤਿ ਸ਼੍ਰੀ ਅਕਾਲ,
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ।